ਕਿਉ ਡੋਲਤ ਦੀਨਾ।
ਤਨ ਧਨ ਸੰਪੈ ਸੁਖ ਦਿਓ।
ਹਰਿ ਨੀਚੈ ਧਾਵਾ।
ਕਹੋ ਨਾਨਕ ਸੁਨ ਰੇ ਮਨਾ।
ਸਿਮਰਤ ਕਾਹੇ ਨ ਰਾਮਾ।
ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿ
ਨ ਕੋਇ।
ਕਹੋ ਨਾਨਕ ਸੁਨ ਰੇ ਮਨਾ।
ਤਿਸ ਸਿਮਰਤ ਗਤ ਹੋਏ।
ਜਿਹ ਸਿਮਰਤ ਗਤ ਪਾਈਐ।
ਤੇ ਭਜ ਰੇ ਤੈ ਮੀਤਾ।
ਕਹੋ ਨਾਨਕ ਸੁਨ ਰੇ ਮਨਾ।
ਔਦ ਘਟਤ ਹੈ ਮੀਤਾ।
ਪਾਂਚ ਤਤ ਕੋ ਤਨ ਰਚਿਓ।
ਜਾਨੋ ਚਤੁਰ ਸੁਜਾਨਾ।
ਜਿਹ ਤੇ ਉਪਜਿਓ ਨਾਨਕਾ।
ਹੀਨ ਤਾਹੇ ਮੈਂ ਮਾਨਾ।
ਘਟ ਘਟ ਮੈਂ ਹਰ ਜੂ ਬਸੈ।
ਸੰਤਨ ਕਹਿਓ ਪੁਕਾਰਾ।
ਕਹੋ ਨਾਨਕ ਤੇ ਭਜ ਮਨਾ।
ਭਉ ਨਿਧ ਉਤਰੈ ਪਾਰਾ।
ਸੁਖ ਦੁਖ ਜਿਹ ਪਰਸੈ ਨਹੀਂ।
ਲੋਭ ਮੋਹ ਅਭਿਮਾਨਾ।
ਕਹੋ ਨਾਨਕ ਸੁਨ ਰੇ ਮਨਾ।
ਸੋ ਮੂਰਤ ਭਗਵਾਨਾ।
ਉਸਤਤ ਨਿੰਦਿਆ ਨਾਹੀ ਜਿਹ।
ਕੰਚਨ ਲੋਹ ਸਮਾਨਾ।
ਕਹੋ ਨਾਨਕ ਸੁਨ ਰੇ ਮਨਾ।
ਮੁਕਤ ਤਾਹੇ ਤੈ ਜਾਣਾ।
ਹਰਖ ਸੋਗ ਜਾ ਕੈ ਨਹੀਂ।
ਬੈਰੀ ਮੀਤ ਸਮਾਨਾ।
ਕਹੋ ਨਾਨਕ ਸੁਨ ਰੇ ਮਨਾ।
ਮੁਕਤ ਤਾਹੇ ਤੈ ਜਾਣਾ।
ਭੈ ਕਾਹੂ ਕੋ ਦੇਤ ਨਹਿ।
ਨਹਿ ਭੈ ਮਾਨਤ ਆਨਾ।
ਕਹੋ ਨਾਨਕ ਸੁਨ ਰੇ ਮਨਾ।
ਗਿਆਨੀ ਤਾਹੇ ਬਖਾਨਾ।
ਜਿਹ ਵਿਖਿਆ ਸਗਲੀ ਤਜੀ।
ਲਿਓ ਭੇਖ ਬੈਰਾਗਾ।
ਕਹੋ ਨਾਨਕ ਸੁਨ ਰੇ ਮਨਾ।
ਨਰ ਮਾਥੈ ਭਾਗਾ।
ਜਿਹ ਮਾਇਆ ਮਮਤਾ ਤਜੀ।
ਸਭ ਤੇ ਭਇਓ ਉਦਾਸਾ।
ਕਹੋ ਨਾਨਕ ਸੁਨ ਰੇ ਮਨਾ।
ਤਿਹ ਘਟ ਬ੍ਰਹਮ ਨਿਵਾਸਾ।
ਜਿਹ ਪ੍ਰਾਨੀ ਹਉਮੈ ਤਜੀ ਕਰਤਾ ਰਾਮ।
ਕਰਤਾ ਰਾਮ ਪਛਾਨਾ।
ਕਹੋ ਨਾਨਕ ਬਹੁ ਮੁਕਤ ਨਰ।
ਇਹ ਮਨ ਸਾਚੀ ਮਾਨਾ।
ਭੈ ਨਾਸਨ ਦੁਰਮਤ ਹਰਨ।
ਕਲ ਮੈਂ ਹਰਿ ਕੋ ਨਾਮਾ।
ਨਿਸ ਦਿਨ ਜੋ ਨਾਨਕ ਭਜੈ।
ਸਫਲ ਹੋਵੇ ਤੈ ਕਾਮਾ।
ਜਿਹਬਾ ਗੁਣ ਗੋਬਿੰਦ ਭਜੋ।
ਕਰਨ ਸੁਨੋ ਹਰਿ ਨਾਮਾ।
ਕਹੋ ਨਾਨਕ ਸੁਨ ਰੇ ਮਨਾ।
ਪਰੈ ਨ ਜਮ ਕੈ ਧਾਮਾ।
ਜੋ ਪ੍ਰਾਨੀ ਮਮਤਾ ਤਜੈ।
ਲੋਭ ਮੋਹ ਹੰਕਾਰਾ।
ਕਹੋ ਨਾਨਕ ਆਪਨ ਕਰੈ।
ਔਰ ਨ ਲੇਤ ਉਧਾਰਾ।
ਜਿਉ ਸੁਪਨਾ ਔਰ ਪੇਖਣਾ, ਐਸੇ ਜਗ ਕੋ।
ਐਸੇ ਜਗ ਕੋ ਜਾਣਾ।
ਇਨ ਮੈਂ ਕਛ ਸਾਚੋ ਨਹੀਂ।
ਨਾਨਕ ਬਿਨ ਭਗਵਾਨ।
ਨਿਸ ਦਿਨ ਮਾਇਆ ਕਾਰਨ।
ਪ੍ਰਾਨੀ ਡੋਲਤ ਨੇਤਾ।
ਕੋਟਨ ਮੈਂ ਨਾਨਕ ਕੋ।
ਨਾਰਾਇਣ ਜੈ ਚੇਤਾ।
ਜੈਸੇ ਜਲ ਤੇ ਬੁਦ ਬੁਦਾ ਉਪਜੈ ਬਿਨਸੈ।
ਉਪਜੈ ਬਿਨਸੈ ਮੇਤਾ।
ਜਗ ਰਚਨਾ ਤੈਸੇ ਰਚੀ।
ਕਹੋ ਨਾਨਕ ਸੁਨ ਮੀਤਾ।
ਪ੍ਰਾਨੀ ਕਛੂ ਨ ਚੇਤਈ।
ਮਦ ਮਾਇਆ ਕੈ ਅੰਧਾ।
ਕਹੋ ਨਾਨਕ ਬਿਨ ਹਰ ਭਜਨ।
ਕਰਤ ਤਾਹੇ ਜਮ ਫੰਦਾ।
ਜੋ ਸੁਖ ਕੋ ਚਾਹੈ ਸਦਾ ਸ਼ਰਨ ਕੀ।
ਸ਼ਰਨ ਕੀ ਦੇਹਾ।
ਕਹੋ ਨਾਨਕ ਸੁਨ ਰੇ ਮਨਾ,
ਦੁਰਲਭ ਮਾਨੁਖ ਦੇਹਾ।
ਮਾਇਆ ਕਾਰਨ ਧਾਵਈ।
ਮੂਰਖ ਲੋਗ ਅਜਾਨਾ।
ਕਹੋ ਨਾਨਕ ਬਿਨ ਹਰ ਭਜਨ,
ਬਿਰਥਾ ਜਨਮ ਸਿਰਾਨਾ।
ਜੋ ਪ੍ਰਾਨੀ ਨਿਸ ਦਿਨ ਭਜੈ।
ਰੂਪ ਰਾਮ ਤੇ ਜਾਣਾ।
ਹਰ ਜਨ ਹਰਿ ਅੰਤਰ ਨਹੀਂ।
ਨਾਨਕ ਸਾਚੀ ਮਾਨਾ।
ਮਨ ਮਾਇਆ ਮੈਂ ਬਦ ਰਹਿਓ।
ਬਿਸਰਿਓ ਗੋਬਿੰਦ ਨਾਮਾ।
ਕਹੋ ਨਾਨਕ ਬਿਨ ਹਰ ਭਜਨ,
ਜੀਵਨ ਕਉਨੇ ਕਾਮਾ।
ਪ੍ਰਾਨੀ ਰਾਮ ਨ ਚੇਤਈ।
ਮਨ ਮਾਇਆ ਕੈ ਅੰਧਾ।
ਕਹੋ ਨਾਨਕ ਹਰ ਭਜਨ ਬਿਨ,
ਤਰਤ ਤਾਹੇ ਜਮ ਫੰਦਾ।
ਸੁਖ ਮੈਂ ਬਹੁ ਸੰਗੀ ਪਏ, ਦੁਖ ਮੈਂ ਸੰਗ ਨਾ।
ਦੁਖ ਮੈਂ ਸੰਗ ਨ ਕੋਏ।
ਕਹੋ ਨਾਨਕ ਹਰ ਭਜ ਮਨਾ,
ਅੰਤ ਸਹਾਈ ਹੋਏ।
ਜਨਮ ਜਨਮ ਭਰਮਤ ਫਿਰਿਓ।
ਮਿਟਿਓ ਨ ਜਮ ਕੋ ਤਰਾਸਾ।
ਕਹੋ ਨਾਨਕ ਹਰ ਭਜ ਮਨਾ,
ਨਿਰਭੈ ਪਾਵੈ ਬਾਸਾ।
ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ
ਮਿਟਿਓ ਨ ਮਨ ਕੋ ਆਨਾ।
ਗੁਰਮਤਿ ਸਿਉ ਨਾਨਕ ਬਦਿਓ।
ਰਾਖ ਲਿਓ ਭਗਵਾਨ।
ਬਾਲ ਜੁਆਨੀ ਔਰ ਬਿਰਧ ਫੁਨ।
ਤੀਨ ਅਵਸਥਾ ਜਾਣਾ।
ਕਹੋ ਨਾਨਕ ਹਰ ਭਜਨ ਬਿਨ,
ਬਿਰਥਾ ਸਭ ਹੀ ਮਾਨਾ।
ਕਰਨੋ ਹੁਤੋ ਸੋ ਨਾ ਕੀਓ।
ਪਰਿਓ ਲੋਭ ਕੈ ਫੰਦਾ।
ਨਾਨਕ ਸਮਿਓ ਰਮ ਗਇਓ।
ਅਬ ਕਿਉ ਰੋਵਤ ਅੰਧਾ।
ਮਨ ਮਾਇਆ।
ਮੈਂ ਰਮ ਰਹਿਓ।
ਲਿਖਤ ਨਾਹਿ ਨ ਮੀਤਾ।
ਨਾਨਕ ਮੂਰਤ ਚਿਤਰ ਜਿਉ।
ਚਾਰਤ ਨਾਹਿ ਨ ਪੀਤਾ।
ਨਰ ਚਾਹਤ ਕਛ ਔਰ।
ਔਰੈ ਕੀ ਔਰੈ ਕੋਈ।
ਚਿਤਵਤ ਰਹੀ ਉਠ ਗੌਰ।
ਨਾਨਕ ਵਾਸੀ ਗਲ ਪਰੇ।
ਜਤਨ ਬਹੁਤ ਸੁਖ ਕੇ ਕੀਏ।
ਸੁਖ ਕੋ ਕੀਓ ਨ ਕੋਏ।
ਕਹੋ ਨਾਨਕ ਸੁਨ ਰੇ ਮਨਾ।
ਹਰ ਪਾਵੈ ਸੋ ਹੋਏ।
ਜਗਤ ਭਿਖਾਰੀ ਫਿਰਤ ਹੈ।
ਸਭ ਕੋ ਦਾਤਾ ਰਾਮਾ।
ਕਹੋ ਨਾਨਕ ਮਨ ਸਿਮਰਤ ਹੈ।
ਪੂਰਨ ਹੋਵੈ ਕਾਮਾ।
ਝੂਠੈ ਮਾਨ ਕਹਾਂ ਕਰੈ ਜਗ ਸੁਪਨੇ।
ਜੋ ਜਾਣਾ।
ਇਨ ਮੈਂ ਕਛ ਤੇਰੋ ਨਹੀਂ। ਨਾਨਕ
ਕਰਿਓ ਬਖਾਨਾ।
ਗਰਬ ਕਰਤ ਹੈ ਦੇਹ ਕੋ।
ਵਿਗਸੈ ਛਿਨ ਮੈਂ ਮੀਤਾ।
ਜਿਹ ਪ੍ਰਾਨੀ ਹਰ ਜਸ ਕਹਿਓ।
ਨਾਨਕ ਤੇ ਜਗ ਜੀਤਾ।
ਜਿਹ ਘਟ ਸਿਮਰਨ ਰਾਮ ਕੋ ਸੋ ਨਰ
ਮੁਕਤਾ ਜਾਨ।
ਤਿਹ ਘਰ ਹਰ ਅੰਤਰ ਨਹੀਂ। ਨਾਨਕ
ਸਾਚੀ ਮਾਨ।
ਏਕ ਭਗਤ ਭਗਵਾਨ।
ਜੇ ਪ੍ਰਾਨੀ ਕੈ ਨਾਹੀ ਮਨ।
ਜੈਸੇ ਸੂਕਰ ਸੁਆਨ।
ਨਾਨਕ ਮਾਨੋ ਤਾਏ ਤਨ।
ਸੁਆਮੀ ਕੋ ਗ੍ਰਹਿ ਜਿਉ ਸਦਾ।
ਸੁਆਨ ਭਗਤ ਨਹੀਂ ਮੀਤਾ।
ਨਾਨਕ ਇਹ ਬਿਧ ਹਰ ਭਜੋ।
ਇਕ ਮਨ ਹੋਏ ਇਕ ਚਿਤਾ।
ਤੀਰਥ ਬਰਤ ਅਰ ਦਾਨ ਕਰ।
ਮਨ ਮੈਂ ਧਰੈ ਗੁਮਾਨ।
ਨਾਨਕ ਨਿਹਫਲ ਜਾਤ ਤਿਹ।
ਜਿਉ ਕੁੰਜਰ ਇਸਨਾਨ।
ਸਿਰ ਕੰਬਿਓ ਪਗ ਡਗ ਮਗੈ।
ਨੈਣ ਜੋਤ ਤੇਰੀ ਨਾ।
ਕਹੋ ਨਾਨਕ ਇਹ ਬਿਧ ਭਈ।
ਤਉ ਨ ਹਰ ਰਸ ਮੀਨਾ।
ਨਿਜ ਘਰ ਦੇਖਿਓ ਜਗਤ ਮੈਂ।
ਕੋ ਕਾਹੂ ਕੋ ਨਾਹੀ।
ਨਾਨਕ ਥਿਰ ਹਰ ਭਗਤ ਹੈ।
ਤਿਸ ਰਾਖੋ ਮਨ ਮਾਹੀ।
ਜਗ ਰਚਨਾ ਸਭ ਝੂਠ ਹੈ।
ਜਾਣ ਲੇਹੁ ਰੇ ਮੀਤਾ।
ਕਹਿ ਨਾਨਕ ਥਿਰ ਨਾ ਰਹੈ।
ਜਿਉ ਬਾਲੂ ਕੀ ਪੀਤਾ।
ਰਾਮ ਗਇਓ ਰਾਵਨ ਗਇਓ।
ਜਾ ਕੋ ਭਉ ਪਰਵਾਰ।
ਕਹੋ ਨਾਨਕ ਥਿਰ ਕਛ ਨਹੀਂ।
ਸੁਪਨੇ ਜੋ ਸੰਸਾਰ।
ਚਿੰਤਾ ਤਾ ਕੀ ਕੀਜੀਐ।
ਜੋ ਅਨਹੋਣੀ ਹੋਏ।
ਇਹ ਮਾਰਗ ਸੰਸਾਰ ਕੋ।
ਨਾਨਕ ਥਿਰ ਨਹੀਂ ਕੋਇ।
ਜੋ ਉਪਜਿਓ ਸੋ ਬਿਨਸ ਹੈ।
ਪਰੋ ਆਜ ਕੈ ਕਾਲ।
ਨਾਨਕ ਹਰ ਗੁਣ ਗਾਏ।
ਛਾਡ ਸਗਲ ਜੰਜਾਲ।
ਬਲ ਛੁਟਕਿਓ ਬੰਧਨ ਪਰੇ।
ਕਛੂ ਨ ਹੋਤ ਉਪਾਇ।
ਕਹੋ ਨਾਨਕ ਅਬ ਓਟ ਹਰ।
ਗਜ ਲਿਓ ਸਹਾਇ।
ਬਲ ਹੁਆ ਬੰਧਨ ਛੁਟੇ।
ਸਭ ਕਿਛ ਹੋਤ ਉਪਾਈ।
ਨਾਨਕ ਸਭ ਕਿਛ ਤੁਮਰੇ ਹਾਥ ਮੈਂ।
ਤੁਮ ਹੀ ਹੋਤ ਸਹਾਈ।
ਸੰਗ ਸਖਾ ਸਭ ਤਜ ਗਏ,
ਕੋ ਨ ਨਿਭਿਓ ਸਾਥ।
ਕਹੋ ਨਾਨਕ ਇਹ ਬਿਪਤ ਮੈਂ
ਟੇਕ ਏਕ ਰਘੁਨਾਥ।
ਨਾਮ ਰਹਿਓ ਸਾਧੂ ਰਹਿਓ,
ਰਹਿਓ ਗੁਰ ਗੋਬਿੰਦਾ।
ਕਹੋ ਨਾਨਕ ਇਹ ਜਗਤ ਮੈਂ
ਕਿਨ ਜਪਿਓ ਗੁਰ ਮੰਦਾ।
ਰਾਮ ਨਾਮ ਉਰ ਮੈਂ ਗਹਿਓ,
ਜਾ ਕੈ ਸਮ ਨਹੀਂ ਕੋਇ।
ਜਿਹ ਸਿਮਰਤ ਸੰਕਟ ਮਿਟੈ,
ਦਰਸ ਤੁਹਾਰੋ ਹੋਏ।
ਰਾਮ ਨਾਮ ਉਰ ਮੈਂ ਗਹਿਓ,
ਜਾ ਕੈ ਸਮ ਨਹੀਂ ਕੋਇ।
ਜਿਹ ਸਿਮਰਤ ਸੰਕਟ ਮਿਟੈ,
ਦਰਸ ਤੁਹਾਰੋ ਹੋਏ।
ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈਓ,
ਸਤ ਸੰਤੋਖ ਵਿਚਾਰੋ।
ਅੰਮ੍ਰਿਤ ਨਾਮ ਠਾਕੁਰ ਕਾ ਪਇਓ,
ਜਿਸ ਕਾ ਸਭਸ ਆਧਾਰੋ।
ਜੇ ਕੋ ਖਾਵੈ ਜੇ ਕੋ ਭੁੰਚੈ,
ਤਿਸ ਕਾ ਹੋਏ ਉਧਾਰੋ।
ਇਹ ਵਸਤ ਤਜੀ ਨਹਿ ਜਾਈ,
ਨਿਤ ਨਿਤ ਰਖਿ ਉਰ ਧਾਰੋ।
ਤਮ ਸੰਸਾਰ ਚਰਨ ਲਗ ਤਰੀਐ,
ਸਭ ਨਾਨਕ ਬ੍ਰਹਮ ਪਸਾਰੋ।
ਸ਼ਲੋਕ ਮਹੱਲਾ
ਪੰਜਵਾਂ।
ਤੇਰਾ ਕੀਤਾ ਜਾਤੋ ਨਾਹੀ,
ਨੈਣੋ ਜੋਗਾ ਕਿਤੋਏ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।
ਆਪੇ ਤਰਸ ਪਿਓਏ।
ਤਰਸ ਪਿਆ ਮਿਹਰਮਤ ਹੋਈ।
ਸਤਿਗੁਰ ਸਜਣਾ ਮਿਲਿਆ।
ਨਾਨਕ ਨਾਮ ਮਿਲੈ ਤਾਂ ਜੀਵਾ।
ਤਨ ਮਨ ਥੀਵੈ ਹਰਿਆ।
ਤਰਸ ਪਿਆ ਮਿਹਰਮਤ ਹੋਈ।
ਸਤਿਗੁਰ ਸਜਣਾ ਮਿਲਿਆ।
ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ
ਹਰਿਆ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ। ਰਾਗ ਏਕ ਸੰਗ ਪੰਚ ਬਰੰਗਨ ਸੰਗ ਅਲਾਪੈ ਆਠੋ ਨੰਦਨ। ਪ੍ਰਿਥਮ ਰਾਗ ਭੈਰਵ ਕਰਹੀ, ਪੰਚ ਰਾਗਨੀ ਸੰਗ ਉਚਰਹੀ। ਪ੍ਰਿਥਮ ਭੈਰਵੀ ਬਿਲਾਵਲੀ, ਪੁਨ ਆਕੀ ਗਾਵੈ ਬੰਗਲੀ। ਪੁਨ ਅਸਲੇਖੀ ਕੀ ਭਈ ਬਾਰੀ, ਭੈਰੋਂ ਕੀ ਪਾਂਚੋ ਨਾਰੀ। ਪੰਚਮ ਹਰਖ ਵਿਸਾਖ ਸੁਨਾਵੈ, ਬੰਗਾਲ ਮਦ ਮਾਧਵ ਗਾਵੈ। ਲਲਿਤ ਬਿਲਾਵਲ ਗਾਵਹੀ, ਆਪਣੀ ਆਪਣੀ ਭਾਂਤ। ਅਸ਼ਟ ਪੁੱਤਰ ਭੈਰਵ ਕੇ, ਗਾਵੈ ਗਾਇਨ ਪਾਤਰ। ਦੁਤੀਆ ਮਾਲ ਕੌਸਕ ਆਲਾਪੈ, ਸੰਗ ਰਾਗਨੀ ਪਾਂਚੋ ਥਾਪੈ। ਗੋਂਡ ਕਰੀ ਔਰ ਦੇਵ ਗੰਧਾਰੀ, ਗੰਧਾਰੀ ਸ੍ਰੀ ਹੁਤੀ ਉਚਾਰੀ। ਧਨਾਸਰੀ ਪਾਂਚੋ ਗਾਈ, ਮਾਲ ਰਾਗ ਕੌਸਕ ਸੰਗ ਲਾਈ। ਮਾਰੂ ਮਸਤ ਅੰਗ ਮੇਵਾਰਾ, ਪਰਬਲ ਚੰਡ ਕੌਸਕ ਉਬਾਰਾ। ਕਉ ਖਟਿਓ ਭਉਰਾ ਨੰਦ ਗਾਏ, ਅਸ਼ਟ ਮਾਲ ਕੌਸਕ ਸੰਗ ਲਾਏ। ਪੁਨ ਆਇਓ ਹੰਡੋਲ, ਪੰਚ ਨਾਰ ਸੰਗ ਅਸ਼ਟ ਸੁਤ। ਉਠੈ ਤਾਨ ਕਲੋਲ। ਗਾਇਨ ਤਾਰ ਮਿਲਾਵਹੀ, ਤੇਲੰਗੀ ਦੇਵ ਕਰੀ ਆਈ, ਬਸੰਤੀ ਸੰਦੂਰ ਸੁਹਾਈ। ਸਰਸ ਅਹੀ ਲੈ ਭਾਰਜਾ ਸੰਗ ਲਾਈ, ਪਾਂਚੋ ਆਰਜਾ। ਸੁਰਮਾਨੰਦ ਭਾਸ ਕਰ ਆਏ, ਚੰਦਰ ਬਿੰਬ ਮੰਗਣ ਸੁਹਾਈ। ਸਰਸ ਬਾਨ ਆਹੇ ਬਿਨੋਦਾ, ਗਾਵੈ ਸਰਸ ਬਸੰਤ ਕਮੋਦਾ। ਅਸ਼ਟ ਪੁੱਤਰ ਮੈਂ ਕਰੇ ਸਵਾਰੀ, ਪੁਨ ਆਈ ਦੀਪਕ ਕੀ ਬਾਰੀ। ਕਰ ਛੇਲੀ ਪਟ ਮੰਜਰੀ ਟੋਡੀ ਕਹੀ ਆਲਾਪ। ਕਾਮੋਦੀ ਔਰ ਗੂਜਰੀ ਸੰਗ ਦੀਪਕ ਕੇ ਥਾਪ। ਕਲੰਕਾ ਕੁੰਤਰ ਔਰ ਰਾਮਾ, ਕਮਲ ਕੁਸਮ ਚੰਪਕ ਕੇ ਨਾਮਾ। ਗੌਰਾ ਔਰ ਕਾਨੜਾ ਕਲਿਆਣਾ, ਅਸ਼ਟ ਪੁੱਤਰ ਦੀਪਕ ਕੇ ਜਾਨਾ। ਸਭ ਮਿਲ ਸ੍ਰੀ ਰਾਗ ਵੈ ਗਾਵੈ, ਪਾਂਚੋ ਸੰਗ ਬਰੰਗਨ ਲਾਵੈ। ਬੈਰਾਰੀ ਕਰਨਾਟੀ ਧਰੀ, ਗਵਰੀ ਗਾਵੈ ਆਸਾਵਰੀ। ਤੇ ਪਾਛੈ ਸੰਗਨੀ ਆਲਾਪੀ, ਸ੍ਰੀ ਰਾਗ ਸਿਉ ਪਾਂਚੋ ਥਾਪੀ। ਸਾਲੂ ਸਾਰਗ ਸਾਗਰਾ ਔਰ ਗੌਂਡ ਗੰਭੀਰ, ਅਸ਼ਟ ਪੁੱਤਰ ਸ੍ਰੀ ਰਾਗ ਕੇ ਗੁੰਡ ਕੁੰਭ ਹਮੀਰ। ਖਸ਼ਟ ਮੇਘ ਰਾਗ ਵੈ ਗਾਵੈ, ਪਾਂਚੋ ਸੰਗ ਬਰੰਗਣ ਲਾਵੈ। ਸੋਰਠ ਗੋਂਡ ਮਲਾਰੀ ਧੁਨੀ ਪੁਨ ਗਾਵੈ ਆਸਾ ਗੁਣ ਗੁਣੀ। ਦੂਜੈ ਸੁਰ ਸੂਹ ਪੁਨ ਕੀਨੀ, ਮੇਘ ਰਾਗ ਸਿਉ ਪਾਂਚੋ ਚੀਨੀ। ਬੈਰਾ ਧਰ ਗਜ ਧਰ ਕੇਦਾਰਾ, ਜਬਨੀ ਧਰ ਨਟ ਔ ਜਲ ਧਾਰਾ। ਪੁਨ ਗਾਵੈ ਸ਼ੰਕਰ ਓ ਸਿਆਮਾ, ਮੇਘ ਰਾਗ ਪੁੱਤਰਨ ਕੇ ਖਸ਼ਟ ਰਾਗ ਉਨ ਸੰਗ ਰਾਗਨੀ ਸਭੈ ਪੁੱਤਰ ਰਾਗਨ ਕੇ 18 10। ਖਸ਼ਟ ਰਾਗ ਉਨ ਸੰਗ ਰਾਗਨੀ ਸਭੈ ਪੁੱਤਰ ਰਾਗਨ ਕੇ
18 10 ਬੀਸਾ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ
ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨਾ ਉਤਰੀ ਜੇ ਬੰਧਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਏ ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜਾ ਸੁਤਰੈ ਪਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਇ।